ਪਰ ਇਹ ਹੈ ਕਿ ਆਪਾਂ ਥੋੜੀ ਥੋੜੀ ਕੁਆਲੀਫਿਕੇਸ਼ਨ ਦੀ ਗੱਲ ਵੀ ਕਰ ਲਈ।
ਅੱਜ ਕੁਆਲੀਫਿਕੇਸ਼ਨ ਬਾਰੇ ਜਿੰਨੇ ਕੁ ਹੁਣ ਤੱਕ, ਕਿਉਂਕਿ ਸਾਡੀ ਨਿਗਾਹ ਬਣੀ ਰਹੇਗੀ ਕਿ ਕੀ ਕਿਸ ਤਰ੍ਹਾਂ ਦਾ ਮਾਹੌਲ ਚੱਲਦਾ ਹੈ, ਤਾਂ ਹੁਣ ਤੱਕ ਜਿੰਨੇ ਕੁ ਉਮੀਦਵਾਰ ਆਏ, ਅੱਜ ਤਾਂ ਬੰਪਰ ਨਾਮਜ਼ਦਗੀਆਂ ਹੋ ਰਹੀਆਂ ਨੇ ਨਾ।
ਜੀ ਜੀ।
ਅਕਸ਼ੇ ਤ੍ਰਿਤੀਆ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਚੀਜ਼ਾਂ ਤੇ ਵੀ ਬਹੁਤ ਜ਼ਿਆਦਾ ਕਹਿ ਲਓ ਕਿ ਹਾਰਡ ਵਰਕ ਕੀਤਾ ਜਾਂਦਾ ਨੇਤਾਵਾਂ ਵੱਲੋਂ ਕਿ ਜੋਤਿਸ਼ ਵਿਗਿਆਨ ਕੀ ਕਹਿੰਦਾ ਹੈ, ਫਲਾਣਾ ਦਿਨ ਸ਼ੁਭ ਹੋਏਗਾ, ਬਈ ਕਿਹੜੇ ਧਾਰਮਿਕ ਸਥਾਨ ਤੋਂ ਅਸੀਂ ਸ਼ੁਰੂਆਤ ਕਰਨੀ ਹੈ। ਚਲੋ ਇਹ ਨਿੱਜੀ ਮਾਮਲੇ ਹੈ, ਸਾਨੂੰ ਇਹਦੇ ਤੋਂ ਕੋਈ ਸਮੱਸਿਆ ਨਹੀਂ, ਮੈਨੂੰ ਇਹਦੇ ਤੋਂ ਕੋਈ ਪ੍ਰੋਬਲਮ ਨਹੀਂ ਹੈ।
ਨਹੀਂ ਚਲੋ ਰਿਸਕ ਕਾਹਦੇ ਲੈਣਾ ਜੀ। ਜੀ ਜੀ ਜੀ
ਤਾਂ ਖੈਰ ਅੱਜ ਜਿਹੜੀਆਂ ਨਾਮਜ਼ਦਗੀਆਂ ਹੋਣਗੀਆਂ, ਜਦੋਂ ਇਹਨਾਂ ਦੀ ਕਹਿ ਲਓ ਕਿ ਸਾਰਿਆਂ ਦੀ ਨਾਮਜ਼ਦਗੀ ਹੋ ਜਾਏਗੀ, ਫਿਰ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਐਫੀਡੈਵਿਟ ਆ ਉਹ ਆ ਜਾਣਗੇ ਆਨਲਾਈਨ, ਫਿਰ ਉਸ ਤੋਂ ਬਾਅਦ ਪਤਾ ਲੱਗਦਾ ਰਹਿੰਦਾ ਹੈ, ਕਿਉਂਕਿ ਪ੍ਰੈਸ ਕੋਲ ਤੇ ਜਦੇ ਹੀ ਆ ਜਾਂਦੇ ਆ ਨਾ, ਜਿਹੜੀ ਲੋਕਲ ਪ੍ਰੈਸ ਹੁੰਦੀ ਆ ਉਹਦੇ ਕੋਲ ਜਦੇ ਹੀ ਐਫੀਡੈਵਿਟ ਆ ਜਾਂਦੇ ਆ, ਜਾਂ ਚੋਣ ਕਮਿਸ਼ਨ ਦੀ ਜਿਹੜੀ ਵੈਬਸਾਈਟ ਹੈ ਉਹਦੇ ਤੇ ਵੀ ਅਪਡੇਟ ਹੋ ਜਾਂਦੇ ਹੋਣਗੇ।
ਜੀ
ਤਾਂ ਦੇਖੋ ਹੁਣ ਤੱਕ ਜਿੰਨੇ ਵੀ ਉਮੀਦਵਾਰ ਮੈਦਾਨ 'ਚ ਆਏ ਆ, ਚੰਗੀ ਗੱਲ ਇਹ ਆ ਕਿ ਇਹਨਾਂ ਦੇ ਵਿੱਚ ਛੇ ਪ੍ਰੋਫੈਸ਼ਨਲ ਡਾਕਟਰ ਹੈ, ਡਾਕਟਰ ਗਾਂਧੀ, ਡਾਕਟਰ ਬਲਵੀਰ ਸਮੇਤ ਤਿੰਨ ਵਕੀਲ ਆ, ਕੇਪੀ ਝੁੰਦਾ ਸਾਹਿਬ ਤੇ ਜੋ ਬਸਪਾ ਵਾਲੇ ਬਲਵਿੰਦਰ ਜੀ ਆ।
ਜੀ।
ਇਹ ਤਿੰਨੇ ਐਲ ਐਲ ਬੀ ਕੀਤੀ ਹੋਈ ਹੈ ਇਹਨਾਂ ਨੇ।
ਮੈਨੂੰ ਲੱਗਦਾ ਸ਼ਾਇਦ ਵਕੀਲ ਚੀਮਾ ਸਾਹਿਬ ਵੀ ਵਕੀਲ ਹੈ ਜਿਹੜੇ ਅਕਾਲੀ ਦਲ ਵੱਲੋਂ ਲੜ ਰਹੇ ਮੇਰੇ ਖਿਆਲ ਨਾਲ ਸ਼ਾਇਦ। ਨਹੀਂ, ਉਹ ਤਾਂ ਅਫਸਰ ਸੀਗੇ, ਸੌਰੀ ਮਾਫ ਕਰਨਾ, ਉਹ ਰਿਟਾਇਰਡ ਅਫਸਰ ਨੇ।
ਨਹੀਂ ਨਹੀਂ ਜੀ।
ਜੀ ਜੀ
ਅੱਛਾ ਜੀ, ਮੀਤ ਸਭ ਤੋਂ ਯੰਗ ਹੈ, ਚੌਂਤੀ ਪੈਂਤੀ ਵਰਿਆਂ ਦਾ, ਤੇ ਸਭ ਤੋਂ ਕੋਈ ਬੁੱਢਾ ਉਮੀਦਵਾਰ ਹੈ ਤਾਂ ਉਹ ਬੀਬੀ ਪਰਨੀਤ ਕੌਰ ਆ।
ਜੀ। ਅੱਛਾ ਜੀ। ਅੱਛਾ ਜੀ।
ਹਾਂਜੀ, ਜਿਸ ਨੂੰ ਕੁਝ ਪੱਤਰਕਾਰ ਮਹਾਰਾਣੀ ਹਾਲੇ ਵੀ ਕਹਿੰਦੇ ਨੇ। ਖੈਰ ਉਹਨਾਂ ਨੂੰ ਮੁਬਾਰਕ ਹੋਵੇ।
ਜੀ ਜੀ ਜੀ।
ਤੇ ਦੋ ਉਮੀਦਵਾਰ ਇਸ ਤਰ੍ਹਾਂ ਦੇ ਆ ਜਿਹੜੇ ਦਸਵੀਂ ਤੱਕ ਵੀ ਨਹੀਂ ਗਏ।
ਹੈ, ਅੱਛਾ ਜੀ।
ਹਾਂਜੀ, ਤੇ ਇਹ ਦੋਵੇਂ ਸੁੱਖ ਨਾਲ ਇਨਕਲਾਬ ਜ਼ਿੰਦਾਬਾਦ, ਜਿਹੜੇ ਕਹਿੰਦੇ ਅਸੀਂ ਪੜ੍ਹੇ ਲਿਖੇ ਲਿਆਉਂਦੇ ਆ।
ਜਿਹੜੇ ਕਹਿੰਦੇ ਅਸੀਂ ਸਿਹਤ ਤੇ ਅਸੀਂ ਸਿੱਖਿਆ ਦੀ ਗੱਲ ਕਰਦੇ ਹਾਂ।
ਜੀ ਬਿਲਕੁਲ ਬਿਲਕੁਲ। ਜਗਦੀਪ ਕਾਕਾ ਅੱਠ ਤੱਕ ਪੜ੍ਹੇ ਆ, ਅੱਠਵੀਂ ਤੱਕ।
ਜੀ ਜੀ
ਤੇ ਜਿਹੜੇ ਪੱਪੀ ਜੀ, ਜਿਹੜੇ ਕਹਿੰਦੇ ਮੇਰਾ ਤੇ ਨਾਂ ਹੀ ਪੱਪੀ ਆ, ਮਤਲਬ ਆ ਪੱਪੀਆਂ ਜੱਫੀਆਂ ਪਾ ਲਏ ਹਮ ਅੱਖੀਆਂ ਕੇ ਪੇਚ ਲੜਾ ਲਏ ਹਮ, ਉਹ ਕਹਿੰਦੇ ਵੀ ਮੈਂ ਤੇ ਪਿਆਰ ਵੰਡਦਾ, ਮੇਰਾ ਨਾਂ ਹੀ ਪੱਪੀ ਆ।
ਜੀ
ਤੇ ਜਿਹੜੇ ਪੱਪੀ ਜੀ ਆ ਇਹ ਬਈ ਪਤਾ ਨਹੀਂ ਕਿਉਂ ਹੁਣ ਪੱਪੀਆਂ ਪੁੱਪੀਆਂ ਸਾਰਾ ਕੁਝ ਕਰਦੇ ਰਹੇ, ਪ੍ਰੇਮ ਵੰਡਦੇ ਰਹੇ, ਇਸ ਕਰਕੇ ਇਹ ਸੱਤਵੀਂ ਤੱਕ ਹੀ ਪਹੁੰਚੇ ਆ।
ਜੀ, ਓ ਹੋ ਹੋ ਹੋ।
ਹਾਂਜੀ, ਬਾਕੀ ਜਿਹੜਾ ਇਹਨਾਂ ਦਾ ਸ਼ਹਿਰੀ ਗੱਲ ਸੀ ਆ ਉਹ ਦਸਵੀਂ ਤੱਕ ਆ।
ਅੱਛਾ, ਪਰ ਇੱਕ ਹੀ ਚੱਕਰ ਹੋ ਗਿਆ, ਪਹਿਲਾਂ ਬਾਰ੍ਹਵੀਂ ਸੀ, ਹੁਣ ਦਸਵੀਂ ਚ ਆ ਗਏ।
ਹੋ ਗਈ ਪਲੱਸ ਟੂ ਚੋਂ ਫੇਲ ਚੰਨਾ ਵੇ, ਹੋ ਹੋ ਗਈ ਹੋ ਗਈ ਪਲੱਸ ਟੂ ਚੋਂ ਫੇਲ, ਉਹ ਪਲੱਸ ਟੂ ਵਾਲਾ ਭਰਿਆ ਨਹੀਂ ਹੈ।
ਜੀ ਜੀ। ਨਹੀਂ, ਮੈਂ ਇੱਕ ਵਾਰੀ ਉਹਨਾਂ ਦੀ ਇੰਟਰਵਿਊ ਕੀਤੀ ਸੀ ਮਿੰਟੂ ਜੀ ਫੋਨ ਤੇ, ਮੈਨੂੰ ਕਹਿੰਦਾ ਮੈਂ ਭੇਜ ਦੇਣਾ ਜੀ ਤੁਹਾਨੂੰ, ਕਹਿੰਦੇ ਕਿ ਬਾਈ
ਹਾਂਜੀ, ਤੇ ਉਹ ਆਇਆ ਆਇਆ ਸੰਦ ਜਾਂ ਜਿਹਨੂੰ ਬੋਲਦੇ ਹੁੰਦੇ ਆਪਾਂ, ਸਰਟੀਫਿਕੇਟ ਆਇਆ।
ਨਾ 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 ਨਹੀਂ ਜੀ।
ਹਾਂਜੀ, ਬਸ ਫਿਰ ਠੀਕ ਹੈ। ਉਹਨਾਂ ਨੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਭੇਜਣ ਦੀ ਥਾਂ ਤੇ ਮੈਂ ਉੱਥੇ ਕਰੈਕਸ਼ਨ ਕਰ ਦੇਵਾਂ, ਵੀ ਟਾਈਮ ਤੱਕ ਕਰਦਾ ਹੀ ਸ਼ਾਇਦ।
ਜੀ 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 ਜੀ।